Punjab ਦਾ ਧੂੰਆਂ ਦਿੱਲੀ ਚਲੇ ਜਾਂਦਾ, ਦਿੱਲੀ ਹੋਈ ਜਾਂਦਾ, ਹੋਰ ਕਿਤੇ ਜਾਂਦਾ ਹੀ ਨਹੀਂ।
ਹੂੰ ਇਹ ਧੂੰਆਂ ਕੱਲਾ ਲੀਡਰਾਂ ਦੀਆਂ ਅੱਖਾਂ 'ਚ ਪੈਂਦਾ। ਇਹਨਾਂ ਨੂੰ ਉਹਨਾਂ ਫੈਕਟਰੀਆਂ ਦੇ ਵਿੱਚੋਂ ਵੀਹ ਵੀਹ ਫੁੱਟ ਉੱਚੀਆਂ ਲਾਟਾਂ ਨਹੀਂ ਦੀਂਦੀਆਂ। Punjab ਦੀ ਜ਼ਮੀਨ ਦੀ ਐਸੀ ਦੀ ਤੈਸੀ ਕਰਤੀ ਇਹਨਾਂ ਨੇ ਇੰਡਸਟਰੀਆਂ ਲਾ ਲਾ ਕੇ, Punjab ਦੀ ਉਪਜਾਊ ਧਰਤੀ ਦੀ।
ਹੂੰ ਜੀ ਜੀ ਜੀ। ਹੂੰ
ਤੇ ਹੁਣ ਇਹਨਾਂ ਨੂੰ ਇਹ ਆ ਵੀ ਹੁਣ ਜਿਹੜੇ ਬਚੇ ਕੁਚੇ ਨੇ ਇਹ ਵੀ ਸਾਨੂੰ ਜ਼ਮੀਨਾਂ ਵੇਚ ਦੇਣ।
ਹੂੰ
ਵੱਡੇ ਘਰਾਣਿਆਂ ਦੀਆਂ ਫੈਕਟਰੀਆਂ ਨੇ, ਵੱਡੇ ਵੱਡੇ ਕਾਰੋਬਾਰ ਖੁੱਲ੍ਹੇ ਹੋਏ ਨੇ ਇੱਥੇ, ਜਿਨ੍ਹਾਂ ਤੋਂ Punjab ਦੀ ਧਰਤੀ ਹੈ ਜਿਹੜੀ ਉਹ ਨਸ਼ਟ ਹੋ ਰਹੀ ਆ, ਪ੍ਰਦੂਸ਼ਿਤ ਹੋ ਰਹੀ ਆ, ਉਹ ਨਹੀਂ ਦਿਸਦੀ।
ਹੂੰ
ਅਤੇ ਕਿਸਾਨ ਇਹਨਾਂ ਨੂੰ ਦਿਖ ਜਾਂਦੇ ਆ ਹਰ ਵਾਰੀ।
ਹੂੰ
ਇਹਨਾਂ ਨੂੰ ਦੀਵਾਲੀ 'ਤੇ ਪਟਾਕੇ ਨਹੀਂ ਦਿਖਦੇ, ਦੁਸਹਿਰੇ 'ਤੇ ਰਾਵਣਾਂ ਦੀ ਪਰਾਲੀ ਜਿਹੜੀ ਹੁੰਦੀ ਆ, ਰਾਵਣ ਸਾੜੇ ਜਾਂਦੇ ਆ, ਉਹ ਨਹੀਂ ਦਿਖਦੇ।
ਹੂੰ ਹੂੰ
ਅਤੇ ਉਹ ਘੋਲ ਜ਼ਰੂਰ ਵਰਤੋ, ਕੇਜਰੀਵਾਲ ਸਾਹਿਬ ਨੂੰ ਬੇਨਤੀ ਆ ਅਤੇ ਭਗਵੰਤ ਮਾਨ ਸਾਹਿਬ ਨੂੰ ਵੀ ਉਹ ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਸੀ ਵੀ ਘੋਲ ਤਿਆਰ ਕੀਤਾ, ਬਸ ਹੋ ਹੀ ਜਾਂਦਾ ਘੋਲ, ਅਤੇ ਉਹ ਪਾਓ ਮਾੜਾ ਜਿਹਾ, ਪਰਾਲੀ ਖਤਮ।
ਹੂੰ
पराली को टैकल करने के लिए दिल्ली सरकार ने पूसा इंस्टीट्यूट के साथ एक घोल का आविष्कार किया।
ਤੇ ਮਨਦੀਪ ਜੀ, ਜਦੋਂ ਕਿਸਾਨ ਦੀ ਪੱਕੀ ਫਸਲ ਨੂੰ ਅੱਗ ਲੱਗ ਜਾਂਦੀ ਆ, ਉਦੋਂ ਸਰਕਾਰ ਦਾ ਕੋਈ ਵੀ ਮੈਂਬਰ ਕੋਈ ਵੀ ਨਹੀਂ ਆਉਂਦਾ, ਨਾ ਕੋਈ ਉਹਨਾਂ ਦੀ ਬਾਂਹ ਫੜਦਾ ਛੇਤੀ। ਤੇ ਜਦੋਂ ਕਿਸਾਨ ਦੀ ਫਸਲ ਪੱਕ ਜਾਂਦੀ ਆ, ਵੱਢੀ ਜਾਂਦੀ ਆ, ਪਰਾਲੀ ਨੂੰ ਥੋੜ੍ਹੀ ਬਹੁਤੀ ਅੱਗ ਵੀ ਲਾ ਦਿੰਦੇ ਆ, ਠੀਕ ਆ, ਤੇ ਮਿੰਟੋ ਮਿੰਟ ਸਰਕਾਰ ਆ ਜਾਂਦੀ ਆ ਪਰਚਾ ਕਰਨ ਕਿਸਾਨਾਂ ਦੇ।
ਅਤੇ ਜਾਂ ਫਿਰ ਐਂ ਕਰਨ, ਮੁਆਵਜ਼ੇ ਦਾ ਵੀ ਛੱਡੋ, ਇਹ ਆਪਦੇ ਸਾਧਨ ਭੇਜ ਦਿਆ ਕਰਨ ਫਸਲਾਂ ਵੱਢੀਆਂ ਤੋਂ ਬਾਅਦ, ਕਿਉਂਕਿ ਰੇਟ ਵੀ ਤਾਂ ਇਹੀ ਤੈਅ ਕਰਦੇ ਨੇ, ਕਿਸਾਨਾਂ ਦੀ ਮਰਜ਼ੀ ਨਾਲ ਤਾਂ ਰੇਟ ਲੱਗਦਾ ਨਹੀਂ, ਜਿੰਨਾ ਉਹਨਾਂ ਨੇ ਕਹਿ ਤਾ ਓਨਾ ਹੀ ਰੇਟ ਲੱਗਣਾ।
ਹੂੰ ਜੀ। ਹੂੰ ਜੀ ਜੀ। ਹੂੰ
ਅਤੇ ਬਾਕੀ ਆਪਣੇ ਫਸਲਾਂ ਨੇ ਜਿਹੜੀਆਂ ਉਹ ਦੂਜੀਆਂ ਸਟੇਟਾਂ 'ਚੋਂ ਆ ਕੇ ਵੀ ਵਿਕ ਜਾਂਦੀਆਂ, ਉੱਥੇ ਵੀ ਕੋਈ ਧਿਆਨ ਨਹੀਂ ਦਿੰਦਾ।
ਹੂੰ
ਉਹ ਖਬਰਾਂ ਹਾਂ ਉਹ ਖਬਰਾਂ ਹਰ ਵਾਰੀ ਆਉਂਦੀਆਂ ਨੇ, ਸਾਡੀਆਂ ਫਸਲਾਂ ਇੱਥੋਂ ਚੱਕੀਆਂ ਨਹੀਂ ਜਾਂਦੀਆਂ, ਉਹਨਾਂ ਦੀਆਂ ਫਸਲਾਂ ਇੱਧਰ ਆ ਕੇ ਵੇਚ ਕੇ ਅਗਲੇ ਪੈਸੇ ਵੱਟ ਕੇ ਲੈ ਜਾਂਦੇ ਆ।
ਉਹ ਮਹਿੰਗੀ ਵਿਕ ਜਾਂਦੀ ਹੈ। ਹੂੰ ਇੱਕ ਪਰਾਲੀ ਦਾ ਮੁੱਦਾ ਬਹੁਤ ਚੱਲਦਾ ਬਈ, Punjab ਦਾ ਧੂੰਆਂ ਦਿੱਲੀ ਚਲੇ ਜਾਂਦਾ, ਦਿੱਲੀ ਹੋਈ ਜਾਂਦਾ, ਹੋਰ ਕਿਤੇ ਜਾਂਦਾ ਹੀ ਨਹੀਂ ਬਈ, ਇਕੱਲਾ Punjab 'ਚ ਹੀ ਧੂੰਆਂ ਬਸ, ਹੋਰ ਕਿਤੇ ਹੈ ਹੀ ਨਹੀਂ।
ਹੂੰ ਇਹ ਧੂੰਆਂ ਕੱਲਾ ਲੀਡਰਾਂ ਦੀਆਂ ਅੱਖਾਂ 'ਚ ਪੈਂਦਾ,
ਹੂੰ
ਕਿਉਂਕਿ ਉਹਨਾਂ ਨੂੰ Punjab ਦੇ ਕਿਸਾਨ ਦੀਂਹਦੇ ਆ, ਦੀਂਹਦੇ ਨਹੀਂ ਚੁੱਭਦੇ ਆ, ਚੁੱਭਦੇ ਆ ਵੀ ਇਹ ਖੇਤੀਬਾੜੀ ਕਿਉਂ ਕਰੀ ਜਾਂਦੇ ਜਿਹੜੇ ਬਚੇ ਖੁਚੇ ਆ, ਕਿਉਂਕਿ Punjab ਦੀ ਜ਼ਮੀਨ ਦੀ ਐਸੀ ਦੀ ਤੈਸੀ ਕਰਤੀ ਇਹਨਾਂ ਨੇ ਇੰਡਸਟਰੀਆਂ ਲਾ ਲਾ ਕੇ, Punjab ਦੀ ਉਪਜਾਊ ਧਰਤੀ ਦੀ।
ਜੀ ਜੀ। ਚੁੱਭਦੇ। ਹੂੰ ਹੂੰ ਜੀ ਜੀ ਜੀ। ਹੂੰ
ਅਤੇ ਹੁਣ ਇਹਨਾਂ ਨੂੰ ਇਹ ਆ ਵੀ ਹੁਣ ਜਿਹੜੇ ਬਚੇ ਖੁਚੇ ਨੇ ਇਹ ਵੀ ਸਾਨੂੰ ਜ਼ਮੀਨਾਂ ਵੇਚ ਦੇਣ।
ਹੂੰ ਬਈ ਜ਼ਮੀਨਾਂ ਛੱਡ ਦੇਣ, ਅਸੀਂ ਕਬਜ਼ਾ ਕਰ।
ਇਹਨਾਂ ਨੂੰ ਉਹਨਾਂ ਫੈਕਟਰੀਆਂ ਦੇ ਵਿੱਚੋਂ ਵੀਹ ਵੀਹ ਫੁੱਟ ਉੱਚੀਆਂ ਲਾਟਾਂ ਨਹੀਂ ਦੀਂਦੀਆਂ ਜਿਹੜੀਆਂ ਨਿਕਲਦੀਆਂ ਨੇ।
ਹੂੰ ਹੂੰ
ਅਤੇ ਇੱਕ ਆਪਣੇ ਮੰਤਰੀ ਸਾਹਿਬ ਨੇ ਜਿਨ੍ਹਾਂ ਦੀ ਪੇਪਰ ਮਿੱਲ ਆ ਸ਼ਾਇਦ, ਤੇ ਉਹਨਾਂ ਦੀ ਸਵਾਹ ਲੋਕਾਂ ਦੇ ਘਰਾਂ 'ਚ ਵੜਦੀ ਆ।
ਹੂੰ।
ਕਾਂਗਰਸ ਦੇ ਹੈਗੇ ਨੇ ਲੀਡਰ,
ਹਾਂਜੀ ਹਾਂਜੀ।
ਤੇ ਉਹ ਨਹੀਂ ਇਹਨਾਂ ਨੂੰ ਦਿਸਦੇ।
ਹੂੰ।
ਜਿਹੜੀਆਂ ਜਾਣੀ ਕਹਿ ਲਓ ਵੀ ਵੱਡੇ ਘਰਾਣਿਆਂ ਦੀਆਂ ਫੈਕਟਰੀਆਂ ਨੇ, ਵੱਡੇ ਵੱਡੇ ਕਾਰੋਬਾਰ ਖੋਲ੍ਹੇ ਹੋਏ ਨੇ ਇੱਥੇ, ਜਿਨ੍ਹਾਂ ਤੋਂ ਪੰਜਾਬ ਦੀ ਧਰਤੀ ਹੈ ਜਿਹੜੀ ਉਹ ਨਸ਼ਟ ਹੋ ਰਹੀ ਆ, ਪ੍ਰਦੂਸ਼ਿਤ ਹੋ ਰਹੀ ਆ, ਉਹ ਨਹੀਂ ਦਿਸਦੀ।
ਹੂੰ।
ਤੇ ਕਿਸਾਨ ਇਹਨਾਂ ਨੂੰ ਦਿਖ ਜਾਂਦੇ ਆ ਹਰ ਵਾਰੀ, ਇਹਨਾਂ ਨੂੰ ਦੀਵਾਲੀ 'ਤੇ ਪਟਾਕੇ ਨਹੀਂ ਦਿਖਦੇ, ਦੁਸਹਿਰੇ 'ਤੇ ਰਾਵਣਾਂ ਦੀ ਪਰਾਲੀ ਜਿਹੜੀ ਹੁੰਦੀ ਆ, ਰਾਵਣ ਸਾੜੇ ਜਾਂਦੇ ਆ, ਉਹ ਨਹੀਂ ਦਿਖਦੇ,
ਹੂੰ। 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 ਉਹ ਤਾਂ ਪਵਿੱਤਰ ਆ ਨਾ ਉਹਨਾਂ ਦਾ ਧੂੰਆਂ।
ਉਹ ਨਹੀਂ ਦਿਖਦੇ ਹੈਗੇ। ਉਹਨਾਂ ਦਾ ਵੀ ਤਾਂ ਧੂੰਆਂ ਤਾਂ ਹੁੰਦਾ ਹੀ ਆ ਉਹ,
ਹੂੰ। ਹੂੰ। ਨਾਲੇ ਉਹ ਪੂਰੇ ਦੇਸ਼ 'ਚ ਚੱਲਦੇ ਆ।
ਬਿਲਕੁਲ। ਤੇ ਉਸ ਤੋਂ ਬਾਅਦ ਫਿਰ ਜੇ ਹੁਣ ਆਪਾਂ ਫੇਰ ਗੱਲ ਉੱਥੇ ਹੀ ਆਣੀ ਆ ਦਿੱਲੀ 'ਤੇ, ਕਿਉਂਕਿ ਧੂੰਆਂ ਦਿੱਲੀ ਪਹੁੰਚਦਾ, ਤੇ ਦਿੱਲੀ ਅਰਵਿੰਦ ਕੇਜਰੀਵਾਲ ਦੀ ਸਰਕਾਰ ਸੀ, ਹੁਣ ਤਾਂ ਚਲੋ ਬੀਜੇਪੀ ਦੀ ਸਰਕਾਰ ਆ ਗਈ।
ਹੂੰ। ਜੀ। ਹੂੰ। ਹੂੰ। ਹੂੰ।
ਤੇ ਉਦੋਂ ਕੇਜਰੀਵਾਲ ਸਾਹਿਬ ਬਿਆਨ ਦਿੰਦੇ ਹੁੰਦੇ ਸੀ ਵੀ ਅਸੀਂ ਇੱਕ ਕੋਈ ਘੋਲ ਘੂਲ ਬਣਾਇਆ ਇਹਨਾਂ ਨੇ, ਵੀ ਉਹ ਕਹਿੰਦੇ ਪਾ ਦਿਓ ਪਰਾਲੀ ਖਤਮ।
ਹੂੰ। ਹੂੰ।
ਉਹ ਘੋਲ ਹੁਣ ਲੱਗਦਾ ਵੀ ਪੰਜਾਬ 'ਚ ਲਿਆਉਣ ਦੀ ਲਿਆਉਣਾ ਚਾਹੀਦਾ ਹੁਣ, ਟਾਈਮ ਆ, ਸਮਾਂ ਹੁਣ, ਤਾਂ ਕਿ ਕਿਸਾਨਾਂ ਦੇ ਉੱਪਰ ਪਰਚੇ ਨਾ ਹੋਣ, ਪ੍ਰਦੂਸ਼ਣ ਨਾ ਹੋਵੇ, ਇਹ ਧੂੰਆਂ ਜਿਹੜਾ ਦਿੱਲੀ ਜਾ ਕੇ ਨੁਕਸਾਨ ਨਾ ਕਰੇ।
ਹੂੰ। ਹੂੰ। ਹੂੰ।
ਅਤੇ ਉਹ ਘੋਲ ਜ਼ਰੂਰ ਵਰਤੋ, ਕੇਜਰੀਵਾਲ ਸਾਹਿਬ ਨੂੰ ਬੇਨਤੀ ਆ ਅਤੇ ਭਗਵੰਤ ਮਾਨ ਸਾਹਿਬ ਨੂੰ ਵੀ ਉਹ ਜਿਹੜਾ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਸੀ ਵੀ ਘੋਲ ਤਿਆਰ ਕੀਤਾ, ਬਸ ਹੋ ਹੀ ਜਾਂਦਾ ਘੋਲ, ਅਤੇ ਉਹ ਪਾਓ ਮਾੜਾ ਜਿਹਾ, ਪਰਾਲੀ ਖਤਮ, ਉਹ ਘੋਲ ਜ਼ਰੂਰ ਵਰਤੋ।
ਹੂੰ। ਹੂੰ। ਜੀ ਜੀ ਜੀ।
हम लोग सुनते हैं ना कि पराली जलाने की वजह से सर्दियों के अंदर प्रदूषण होता है, तो पराली को टैकल करने के लिए दिल्ली सरकार ने पूसा इंस्टीट्यूट के साथ एक घोल का आविष्कार किया। दिल्ली के जितने भी किसान हैं, लगभग पांच हजार एकड़ के ऊपर दिल्ली में खेती होती है। दिल्ली के किसान अब पराली नहीं जलाते, वो घोल का छिड़काव कर देते हैं, पराली जलाने की जरूरत नहीं पड़ती। दिल्ली के किसानों की पराली से धुआं नहीं आता, punjab से धुआं आया करता है। पिछले साल punjab सरकार ने कई कदम उठाए, लेकिन इस बार और भी काफी कम होगा। punjab से जो पराली का धुआं आता है, उस धुएं को रोकने के लिए punjab सरकार अपने स्तर पे कई सारे कदम उठा रही है।
ਹੂੰ। ਤੁਸੀਂ ਮਨਦੀਪ ਜੀ ਪਰਚੇ ਦੀ ਗੱਲ ਕੀਤੀ ਆ, ਤੇ ਮਨਦੀਪ ਜੀ ਜਦੋਂ ਕਿਸਾਨ ਦੀ ਪੱਕੀ ਫਸਲ ਨੂੰ ਅੱਗ ਲੱਗ ਜਾਂਦੀ ਆ, ਉਦੋਂ ਸਰਕਾਰ ਦਾ ਕੋਈ ਵੀ ਮੈਂਬਰ ਕੋਈ ਵੀ ਨਹੀਂ ਆਉਂਦਾ, ਨਾ ਕੋਈ ਉਹਨਾਂ ਦੀ ਬਾਂਹ ਫੜਦਾ ਛੇਤੀ। ਤੇ ਜਦੋਂ ਕਿਸਾਨ ਦੀ ਫਸਲ ਪੱਕ ਜਾਂਦੀ ਆ, ਵੱਢੀ ਜਾਂਦੀ ਆ, ਪਰਾਲੀ ਨੂੰ ਥੋੜ੍ਹੀ ਬਹੁਤੀ ਅੱਗ ਵੀ ਲਾ ਦਿੰਦੇ ਆ, ਠੀਕ ਆ, ਤੇ ਮਿੰਟੋ ਮਿੰਟ ਸਰਕਾਰ ਆ ਜਾਂਦੀ ਆ ਪਰਚਾ ਕਰਨ ਕਿਸਾਨਾਂ ਦੇ।
ਐਤਕੀ ਤਾਂ ਪਰਾਲੀ ਰਹੀ ਹੋਈ ਨਹੀਂ, ਐਤਕੀ ਤਾਂ ਅੱਧਾ punjab ਡੁੱਬਿਆ ਹੋਇਆ ਸੀ, ਜ਼ਮੀਨ ਹੀ ਨਹੀਂ ਰਹੀ, ਫਸਲਾਂ ਹੀ ਨਹੀਂ ਬਚੀਆਂ।
ਹੂੰ। ਜੀ ਜੀ। ਜੀ।
ਅਤੇ ਜਿੰਨੇ ਕੁ ਸੀਗੇ ਉਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਨੇ ਤਾਂ ਉਹ ਜਿਹੜੀਆਂ ਹੁਣ ਗੱਠਾਂ ਚੱਲਦੀਆਂ ਨੇ ਉਹ ਕਰਨ ਬਣਾਉਣ ਲੱਗ ਗਏ, ਅਤੇ ਥੋੜ੍ਹੇ ਬਹੁਤੇ ਹੋਣਗੇ ਜਿਨ੍ਹਾਂ ਨੇ ਲਾਈ ਹੋਊ।
ਹੂੰ। ਜੀ। ਹੂੰ। ਗਰੀਬ ਕਿਸਾਨ ਹੋਣਗੇ।
ਇਹਨਾਂ ਬਿਲਕੁਲ, ਇਹ ਜਿਨ੍ਹਾਂ ਕੋਲੇ ਸਾਧਨ ਨਹੀਂ ਹੈਗੇ,
ਜੀ ਜੀ। ਜਿਨ੍ਹਾਂ ਕੋਲ ਆਪਣਾ ਟਰੈਕਟਰ ਨਹੀਂ ਹੈਗਾ।
ਜਿਨ੍ਹਾਂ ਕੋਲੇ ਆਪਣੇ ਸਾਧਨ ਨਹੀਂ ਹੈਗੇ, ਅਤੇ ਜਾਂ ਜਿਹੜੇ ਕਹਿ ਲਓ ਵੀ ਫਾਈਨੈਂਸ਼ੀਅਲ ਤੌਰ 'ਤੇ ਇੰਨੇ ਮਜ਼ਬੂਤ ਨਹੀਂ ਹੈਗੇ,
ਹੂੰ। ਜਿਹੜੇ ਵਿਚਾਰੇ ਠੇਕਿਆਂ 'ਤੇ ਕਰਦੇ ਇੱਕ ਦੋ ਕਿੱਲੇ।
ਠੇਕਿਆਂ 'ਤੇ ਕਰਦੇ ਆ ਅਤੇ ਦੋ ਦੋ ਚਾਰ ਚਾਰ ਕਿੱਲਿਆਂ ਵਾਲੇ ਨੇ, ਉਹਨਾਂ ਨੇ ਲਾਈ ਹੋਊਗੀ।
ਹੂੰ। ਜੀ ਜੀ। ਹੂੰ।
ਅਤੇ ਕਿਉਂਕਿ ਮਸ਼ੀਨਰੀ ਦਾ ਖਰਚਾ ਬਹੁਤ ਜ਼ਿਆਦਾ ਆ,
ਹੂੰ।
ਆਹ ਡੀਜ਼ਲ ਦੇਖ ਲਓ ਤੁਸੀਂ ਕਿੰਨਾ ਮਹਿੰਗਾ, ਪੈਟਰੋਲ ਕਿੰਨਾ ਮਹਿੰਗਾ ਅਤੇ ਹੋਰ ਮਸ਼ੀਨਰੀ ਦਾ ਖਰਚਾ।
ਜੀ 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 ਜੀ। ਹੂੰ
ਅਤੇ ਜਾਂ ਤਾਂ ਸਰਕਾਰ ਇਹਨਾਂ ਨੂੰ ਕਹਿ ਲਓ ਵੀ ਮੁਆਵਜ਼ਾ ਪਰ ਏਕੜ ਥੋੜ੍ਹਾ ਜਿਹਾ ਦੇ ਦਿਆ ਕਰਨ, ਅਤੇ ਜਾਂ ਫਿਰ ਐਂ ਕਰਨ, ਮੁਆਵਜ਼ੇ ਦਾ ਵੀ ਛੱਡੋ, ਇਹ ਆਪਦੇ ਸਾਧਨ ਭੇਜ ਦਿਆ ਕਰਨ ਫਸਲਾਂ ਵੱਢੀਆਂ ਤੋਂ ਬਾਅਦ, ਕਿਉਂਕਿ ਰੇਟ ਵੀ ਤਾਂ ਇਹੀ ਤੈਅ ਕਰਦੇ ਨੇ, ਕਿਸਾਨਾਂ ਦੀ ਮਰਜ਼ੀ ਨਾਲ ਤਾਂ ਰੇਟ ਲੱਗਦਾ ਨਹੀਂ, ਜਿੰਨਾ ਉਹਨਾਂ ਨੇ ਕਹਿ ਤਾ ਉਨਾ ਹੀ ਰੇਟ ਲੱਗਣਾ।
ਹੂੰ ਹੂੰ ਜੀ। ਹੂੰ ਜੀ ਜੀ। ਹੂੰ ਜੀ ਜੀ।
ਅਤੇ ਬਾਕੀ ਫਸਲ ਸਾਡੀ ਕਿਸਾਨਾਂ ਦੀ ਪਈ ਰਹਿੰਦੀ ਹੈ, ਕਹਿੰਦੇ ਜੀ ਨਵੀਂ ਹੈ ਇਹਦੇ 'ਚ ਇੰਨੀ ਇੰਨਾ ਆਹ ਵਾ, ਇੰਨਾ ਉਹ ਆ, ਉਹ ਫਸਲਾਂ ਸਾਡੀਆਂ ਐਂ ਰੁਲਦੀਆਂ ਰਹਿੰਦੀਆਂ ਨੇ, ਉਹ ਇਹਨਾਂ ਦੇ ਹਿਸਾਬ ਨਾਲ ਚੱਕੀਆਂ ਜਾਂਦੀਆਂ।
ਹੂੰ ਜੀ ਜੀ ਜੀ।
ਅਤੇ ਬਾਕੀ ਆਪਣੇ ਫਸਲਾਂ ਨੇ ਜਿਹੜੀਆਂ ਉਹ ਦੂਜੀਆਂ ਸਟੇਟਾਂ 'ਚੋਂ ਆ ਕੇ ਵੀ ਵਿਕ ਜਾਂਦੀਆਂ, ਉੱਥੇ ਵੀ ਕੋਈ ਧਿਆਨ ਨਹੀਂ ਦਿੰਦਾ।
ਹੂੰ
ਉਹ ਖਬਰਾਂ ਹਾਂ ਉਹ ਖਬਰਾਂ ਹਰ ਵਾਰੀ ਆਉਂਦੀਆਂ ਨੇ, ਸਾਡੀਆਂ ਫਸਲਾਂ ਇੱਥੋਂ ਚੱਕੀਆਂ ਨਹੀਂ ਜਾਂਦੀਆਂ, ਉਹਨਾਂ ਦੀਆਂ ਫਸਲਾਂ ਇੱਧਰ ਆ ਕੇ ਵੇਚ ਕੇ ਅਗਲੇ ਪੈਸੇ ਵੱਟ ਕੇ ਲੈ ਜਾਂਦੇ ਆ।
ਉਹ ਮਹਿੰਗੀ ਵਿਕ ਜਾਂਦੀ ਹੈ। ਹੂੰ ਜੀ ਜੀ।
ਸੋ ਇਹ ਬਹੁਤ ਗੱਲਾਂ ਨੇ ਜਿਨ੍ਹਾਂ ਪਾਸੇ ਧਿਆਨ ਦੇਣਾ ਚਾਹੀਦਾ ਅਤੇ ਕਿਸਾਨਾਂ ਨੂੰ ਹੀ ਹਰ ਵਾਰੀ ਨਹੀਂ ਮਾਰਨਾ ਚਾਹੀਦਾ,
ਹੂੰ ਕਿਸਾ ਸਾਰਾ ਦੋਸ਼ ਕਿਸਾਨਾਂ ਤੇ ਆ ਜਾਂਦਾ।
ਸਾਰਾ ਦੋਸ਼ ਕਿਸਾਨਾਂ 'ਤੇ।
ਜਿਹੜਾ ਫੈਕਟਰੀਆਂ 'ਚੋਂ ਗੰਦਾ ਪਾਣੀ ਵੀ ਨਿਕਲਦਾ, ਉਹ ਵੀ ਪਾਣੀ ਬਹੁਤ ਗੰਦਾ ਕਰਦੇ ਆ।
ਆਹ ਬੁੱਢਾ ਨਾਲਾ ਦੇਖ ਲਓ, ਲੁਧਿਆਣਾ ਅੱਧਿਓਂ ਵੱਧ ਲੁਧਿਆਣਾ ਕਾਲੀ ਪੀਲੀ ਦਾ ਸ਼ਿਕਾਰ ਹੋਇਆ ਹੋਇਆ।
ਤੇ ਲੁਧਿਆਣੇ 'ਚੋਂ ਇੱਧਰ ਪਿੰਡਾਂ ਚੱਲ ਜਾਓ, ਸਾਡੇ ਪਿੰਡਾਂ ਵੱਲ ਬੇਟ ਇਲਾਕੇ 'ਚ ਉੱਧਰ ਬਹੁਤ ਮਾਰ ਆ।
ਹੂੰ ਬਿਲਕੁਲ। ਉਹ ਇੱਧਰੋਂ ਜਿਹੜਾ ਬੁੱਢਾ ਨਾਲਾ, ਇਹਦੇ ਨੇੜੇ ਨੇੜੇ ਜਿਹੜੇ ਘਰ ਨੇ ਇਹਦੀ ਰੇਂਜ 'ਚ ਪੈਂਦੇ ਜਿਹੜੇ, ਉਹਨਾਂ ਘਰਾਂ ਦੇ ਵਿੱਚੋਂ ਕਿਸੇ ਮੈਂਬਰ ਨੂੰ ਲੈ ਜਾਣ, ਉਹਦਾ ਚੈੱਕਅਪ ਕਰਾਇਆ ਜਾਵੇ, ਮੈਂ ਕਹਿੰਦਾ ਪੰਜਾਹ ਪਰਸੈਂਟ ਬਿਮਾਰੀਆਂ ਉਹ 'ਚੋਂ ਨਿਕਲ ਆਉਣੀਆਂ।
ਹੂੰ ਜੀ। ਹੂੰ ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਮਲੇਰੀਆ, ਡੇਂਗੂ, ਕਈ ਚਮੜੀ ਦੇ ਰੋਗ ਬਹੁਤ ਨੇ।
ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ, ਚਮੜੀ ਦੇ ਰੋਗ ਬਹੁਤ ਨੇ ਇਸ ਪ੍ਰਦੂਸ਼ਿਤ ਪਾਣੀ ਤੋਂ, ਬੁੱਢੇ ਨਾਲੇ ਕਰਕੇ ਜਿਹੜਾ ਉਹ ਪੀਂਦੇ ਨੇ ਪਾਣੀ, ਇਹ ਪਾਣੀ ਧਰਤੀ 'ਚ ਹੀ ਜਾਂਦਾ ਨਾ ਇਹ, ਅਤੇ ਜਾਂ ਫਿਰ ਜਿਹੜੀ ਇਹਦੀ ਕਹਿ ਲਓ ਵੀ ਕੈਮੀਕਲ ਨੇ ਜਿਹੜੇ, ਉਹ ਜਦੋਂ ਪਾਣੀ 'ਚ ਆਉਂਦੇ ਆ ਅਤੇ ਉਹ ਲੋਕਾਂ ਨੂੰ ਸਾਹ ਰਾਹੀਂ ਜਾਂਦੇ ਆ ਅੰਦਰ, ਬਿਮਾਰ ਹੀ ਹੋਣਾ।
ਹੂੰ ਹੂੰ ਜੀ ਜੀ। ਹੂੰ ਹੂੰ ਜੀ ਜੀ ਜੀ
ਇਹਨਾਂ ਪਾਸੇ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ, ਬਸ ਬਿਆਨ ਦੇਣ ਨੂੰ ਇਹਨਾਂ ਦੇ ਮੂੰਹ ਖੁੱਲ੍ਹਦੇ ਆ, ਉੱਦਾਂ ਇਹਨਾਂ ਦੀਆਂ ਜ਼ਬਾਨਾਂ 'ਤੇ ਤਾਲੇ ਲੱਗੇ ਹੁੰਦੇ ਆ।
ਜੀ ਜੀ। ਹੂੰ ਜੀ ਜੀ। ਤੇ ਮਨਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਇੰਨਾ ਵਿਸ਼ਲੇਸ਼ਣ 'ਚ ਦੱਸਿਆ ਵੀ ਵਿਸਤਾਰ ਨਾਲ ਦੱਸਿਆ ਵੀ ਕਿਹੜੀ ਕਿਹੜੀ ਗੱਲ ਕੀ ਸਹੀ ਆ, ਕੀ ਗਲਤ ਆ। ਸੋ ਧੰਨਵਾਦ।